ਉਹਦਾ ਜ਼ਿਲ੍ਹਾ ਪ੍ਰਧਾਨ ਜਿਹੜਾ ਆ, ਅੱਜ ਸਰਦਾਰ ਦਲਜੀਤ ਸਿੰਘ ਨੂੰ ਜ਼ਿਲ੍ਹਾ ਪ੍ਰਧਾਨ ਤਰਨਤਾਰਨ ਦਾ ਨਿਯੁਕਤ ਕੀਤਾ ਗਿਆ ਆ। ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਜਿਹੜੇ ਆਲ ਇੰਡੀਆ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਇਹਨਾਂ ਨੂੰ ਮੈਂ ਲੈਟਰ ਦੇਣ ਆਇਆ ਸੀ ਪਿੰਡ। ਪੰਜਾਬ ਦੇ ਅਸੀਂ ਸਾਰੇ ਜ਼ਿਲ੍ਹਿਆਂ 'ਚ ਜਾਂਦੇ ਆ, ਪਿੰਡਾਂ 'ਚ ਪ੍ਰੋਗਰਾਮ, ਕੋਈ ਰੈਲੀ, ਧਰਨਾ, ਮੁਜ਼ਾਹਰਾ, ਕਈਆਂ ਥਾਵਾਂ ਤੇ ਜਾਈਦਾ। ਦੁਆਬੇ ਚੱਲ ਜਾਓ, ਮਾਲਵੇ ਚੱਲ ਜਾਓ, ਮਾਝੇ 'ਚ ਤੇ ਹੈਗੇ ਹੀ ਹੈਗੇ ਆ। ਕੋਈ ਐਸਾ ਪਿੰਡ ਨਹੀਂ ਪੰਜਾਬ ਦਾ ਜਿੱਥੇ ਨਸ਼ਾ ਨਹੀਂ ਮਿਲਦਾ ਤੇ ਜਿੱਥੇ ਨਸ਼ੇ ਕਰਕੇ ਮੌਤਾਂ ਨਹੀਂ ਹੋ ਰਹੀਆਂ। ਕੋਈ ਘਰ ਨਹੀਂ, ਕਿਸੇ ਵੱਡੇ ਜਿਹੜੇ ਤਸਕਰ ਨੇ, ਜਿਸ ਤਰ੍ਹਾਂ ਉਹ ਜਿਹੜੀ ਲੇਡੀ ਕਾਂਸਟੇਬਲ ਆ ਚਿੱਟਾ ਕੁਈਨ, ਉਹਦੇ ਘਰ ਨੂੰ ਕਿਸੇ ਨੇ ਉਹਦੀ ਇੱਟ ਵੀ ਨਹੀਂ ਪੁੱਟੀ, ਉਹਦੀ ਕੋਠੀ ਜਿਉਂਦੀ ਤਿਉਂ ਖੜੀ ਆ। ਜਿਹੜੇ ਕੋਈ ਗਰੀਬ ਨੇ ਨਿੱਕੇ ਮੋਟੇ, ਕੋਈ ਗੋਲੀ ਵੇਚਣ ਵਾਲਾ, ਉਹਨਾਂ ਦੀ ਕੋਈ ਕੰਧ ਕੁੰਧ ਢਾਹ ਦਿੰਦੇ ਜਾਂ ਕੋਈ ਡੰਗਰਾਂ ਵਾਲਾ ਬਰਾਂਡਾ ਮਾੜਾ ਮੋਟਾ ਢਾਹ ਦਿੰਦੇ ਆ। ਤਕੜੇ ਮਗਰਮੱਛ ਨੂੰ ਇਹ ਸਰਕਾਰ ਹੱਥ ਨਹੀਂ ਪਾਉਂਦੀ, ਤਕੜੇ ਮਗਰਮੱਛਾਂ ਨਾਲ ਇਹ ਸਰਕਾਰ ਰਲੀ ਹੋਈ ਆ। ਕਾਂਗਰਸ ਦਾ ਪ੍ਰਧਾਨ ਆ, ਇਸ ਤਰ੍ਹਾਂ ਇਹਨੂੰ ਅਸੀਂ ਕਿਸਾਨ ਵਿੰਗ ਜਿਹੜਾ ਕਾਂਗਰਸ ਦਾ ਅਹਿਮ ਵਿੰਗ ਆ, ਉਹਦਾ ਅਸੀਂ ਪ੍ਰਧਾਨ ਬਣਾਉਣ ਲੱਗੇ ਆ। ਤੇ ਤੁਹਾਡੇ ਪਿੰਡ ਦਾ ਇਹਦੇ ਵਿੱਚ ਇੱਜ਼ਤ ਮਾਣ ਆ, ਕਿਉਂਕਿ ਜਦੋਂ ਇਹ ਦਿੱਲੀ ਮੀਟਿੰਗ ਹੋਵੇ, ਚੰਡੀਗੜ੍ਹ ਹੋਵੇ, ਉੱਥੇ ਜਾ ਕੇ ਪਨੋਲੀ ਸਿਧਵਾਂ ਆਵਾਜ਼ ਵੱਜਿਆ ਕਰੂਗੀ। ਹੁਣ ਵੀ ਜਿਸ ਤਰ੍ਹਾਂ ਉਹ ਭੂਪੇਸ਼ ਬਘੇਲ ਕਹਿੰਦਾ ਵੀ ਨਹੀਂ, ਸਾਰੇ ਯੂਨਿਟਾਂ ਜਿੰਨੇ ਵੀ ਜ਼ਿਲ੍ਹੇ ਪ੍ਰਧਾਨ ਨੇ, ਉਹਨਾਂ ਨੂੰ ਚੰਡੀਗੜ੍ਹ ਸੱਦ ਕੇ ਮੀਟਿੰਗ ਕਰਾਓ, ਉੱਥੇ ਜਾਊਗਾ ਤਾਂ ਤੁਹਾਡੇ ਪਿੰਡ ਦਾ ਇੱਜ਼ਤ ਮਾਣ ਵਧੂਗਾ। ਤੇ ਸਾਰੇ ਜਣੇ ਇਸ ਤਰ੍ਹਾਂ ਹੀ ਇਹਦਾ ਸਾਥ ਦਿੰਦੇ ਰਹੋ। ਕੱਲ੍ਹ ਨੂੰ ਖਹਿਰਾ ਸਾਹਿਬ ਨੂੰ ਬਣਨ, ਮਿਨਿਸਟਰ ਬਣਨ, ਤੁਹਾਡੇ ਭਰਾ ਛੋਟੇ ਨੂੰ ਮੌਕਾ ਮਿਲੇ ਤੇ ਅਸੀਂ ਤੁਹਾਡੇ ਵਾਸਤੇ 24 ਘੰਟੇ ਹਾਜ਼ਰ ਆ। ਆਹ ਮੇਰੇ ਵੱਡੇ ਭਰਾ ਨੇ, ਮੈਂ ਛੋਟਾ ਹੁੰਦਾ ਇਹਨਾਂ ਕੋਲ ਖੇਡਦਾ ਰਿਹਾ ਆ, ਚਾਚੇ ਪ੍ਰੀਤਮ ਧੋਨੀ ਹੁੰਦੇ ਸੀ ਤੇ ਉਦੋਂ ਦਾ ਆਉਂਦਾ ਰਿਹਾ। ਤੇ ਇਸ ਕਰਕੇ ਮਤਲਬ ਇਹ ਤੁਹਾਡੇ ਪਿੰਡ ਨੂੰ ਅਸੀਂ ਇਹ ਮਾਣ ਦੇਣ ਲੱਗੇ ਆ। ਗਿੱਲ ਸਾਹਿਬ ਨਾਲ ਵੀ ਗੱਲ ਕੀਤੀ, ਖਹਿਰਾ ਸਾਹਿਬ ਨੇ, ਇਹਨਾਂ ਵੀ ਕਿਹਾ ਵੀ ਦਲਜੀਤ ਸਿੰਘ ਨੂੰ ਬਣਾ ਦਿਓ, ਦਲਜੀਤ ਸਿੰਘ ਭਲਾ ਮਾਨਸ ਬੰਦਾ ਆ, ਅਸੀਂ ਸਾਥ ਦਿਆਂਗੇ ਦਲਜੀਤ ਸਿੰਘ ਦਾ ਤੇ ਉਹ ਪਾਰਟੀ ਵਾਸਤੇ ਮਿਹਨਤ ਕਰੂਗਾ, ਕਾਂਗਰਸ ਪਾਰਟੀ ਵਾਸਤੇ, ਤੇ ਕਿਸਾਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹਨਾਂ ਨੂੰ ਉਠਾਇਆ ਕਰੂਗਾ, ਜਿਹੜੇ ਕਿਸਾਨ ਨੂੰ ਕੋਈ ਮੁਸ਼ਕਲ ਆਉਂਦੀ ਆ ਕਿਸੇ ਕਿਸਮ ਦੀ। ਜਿਸ ਤਰ੍ਹਾਂ ਸਾਡੇ ਦੂਜੇ ਜ਼ਿਲ੍ਹਾ ਪ੍ਰਧਾਨ ਜਿਹੜੇ ਮਾਲਵੇ ਵਿੱਚ ਆ, ਉਹ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਕੰਮ ਕਰਵਾਉਂਦੇ ਆ। ਇਸ ਤਰ੍ਹਾਂ ਹੀ ਅਸੀਂ ਹੁਣ ਇੱਕ ਰੈਲੀ ਰੱਖੀ ਆ ਦਿੜਬੇ, ਜਿੱਥੇ ਪੁਲ ਪਿੰਡ, 31 ਤਰੀਕ ਨੂੰ ਪਰਸੋਂ, ਤੇ ਉੱਥੇ ਵੀ ਬੜੇ ਵੱਡੇ ਸਾਰੇ ਕਿਸਾਨ ਜਿੰਨੇ ਵੀ ਛੋਟੇ ਵੱਡੇ ਸਾਰੇ ਆਉਣੇ ਆ ਤੇ ਕਈ ਮੁੱਦਿਆਂ ਦੇ ਵਿਚਾਰ ਚਰਚਾ ਹੋਊਗੀ ਤੇ ਖਹਿਰਾ ਸਾਹਿਬ ਤੇ ਮੈਂ ਉੱਥੇ ਜਾਵਾਂਗੇ, ਇਹਨਾਂ ਨੂੰ ਵੀ ਖੜਾਂਗੇ ਨਾਲ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਕਿ ਇਹਨੂੰ ਆਪਾਂ ਜ਼ਿਲ੍ਹਾ ਪ੍ਰਧਾਨ ਤਰਨਤਾਰਨ ਦਾ ਕਿਸਾਨ ਵਿੰਗ ਦਾ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦੇ ਕਹੇ ਤੇ ਲਾਉਣ ਲੱਗੇ। ਬਹੁਤ ਧੰਨਵਾਦ ਤੁਹਾਡੇ ਸਾਰੇ ਭਰਾਵਾਂ ਦਾ, ਬਹੁਤ ਬਹੁਤ ਧੰਨਵਾਦ।
ਸਰਕਾਰ ਬਣਦੀ ਸੀ ਤੇ ਐਮਐਲਏ ਅਕਾਲੀ ਬਣ ਜਾਂਦਾ ਸੀ, ਜੇ ਅਕਾਲੀ ਬਣਦੀ ਤੇ ਅਕਾਲੀ ਐਮਐਲਏ ਬਣ ਜਾਂਦਾ। ਤੇ ਜੇ ਅਕਾਲੀ ਸਰਕਾਰ ਦੇ ਵਿੱਚ ਅਕਾਲੀ ਐਮਐਲਏ ਬਣਿਆ ਤੇ ਉਹਨੇ ਬੜੇ ਚੰਗੇ ਕੰਮ ਕੀਤੇ ਸਾਰੇ ਪਾਸੇ ਪਿੰਡੋਂ ਪਿੰਡ। ਉਸ ਤੋਂ ਬਾਅਦ ਡਾਕਟਰ ਦੀ ਹੁੰਦੀ, ਉਸ ਤੋਂ ਬਾਅਦ ਵੱਡੀ ਵੇਖੇ ਨਹੀਂ ਹੋਣਾ, ਪਿੰਡ ਆਇਆ ਨਹੀਂ, ਕਿਸੇ ਟੈਲੀਫੋਨ ਨਹੀਂ ਸੀ। ਆਹ ਨਵੇਂ ਇਮਾਨਦਾਰੀ ਕਰਕੇ ਆਏ ਸੀ। ਇਹਨਾਂ ਨੇ ਸਰਪੰਚੀ ਇਲੈਕਸ਼ਨ ਦੀ ਵੋਟਾਂ ਤੁਹਾਨੂੰ ਪਤਾ ਹੀ ਹੈ, ਕਿੰਨੀਆਂ ਬੋਲੀਆਂ ਲੱਗੀਆਂ, ਧਮਕੀਆਂ ਹੋਈਆਂ, ਸਰਪੰਚ ਬਣੇ, ਕਿਹੜਾ ਬਣੇ, ਕਿਹੜਾ ਨਹੀਂ ਬਣੇ। ਅਸੀਂ ਆਪਣੇ ਭਰਾ ਨਾਲ ਵਾਅਦਾ ਕਰ ਲੱਗਾ ਵੀ ਵੋਟ ਕਰਨ ਸੀ ਆਏ, ਹਮੇਸ਼ਾ ਹੀ ਕੰਮ ਜ਼ੋਰ ਲਾ ਕੇ ਹੁੰਦੀ ਹੈ, ਦੂਜੀ ਪਾਰਟੀ ਨੂੰ ਕਿੰਨਾ ਥੋੜੀ ਜ਼ੋਰ ਲਾ। ਅਸੀਂ ਯਕੀਨ ਦਿਵਾਉਂਦੇ ਹਾਂ ਆਪਣੇ ਭਰਾ ਨੂੰ, ਸੱਚੇ ਪਾਤਸ਼ਾਹ ਮਿਹਰ ਕਰੇ, ਟਿਕਟ ਮਿਲ ਜੇ। ਸਾਡੇ ਚਾਰ ਪੰਜ ਪਿੰਡਾਂ ਦਾ ਮੈਂ ਖਿਆਲ ਕਰ ਲਈ ਤੇ ਖਿਆਲ ਕਰਨ ਹੋ ਗਏ ਆ। ਜੋ ਤਗੜਾ ਵੋਟਾਂ ਅਸੀਂ ਪਵਾਵਾਂਗੇ, ਸਾਡੇ ਸਾਰੇ ਭਰਾ ਆਪਣੇ ਪਿੰਡ ਦੇ ਨਹੀਂ ਪਵਾਵਾਂਗੇ, ਸੱਤ ਅੱਠ ਸਾਰਿਆਂ ਦੇ ਪਿੰਡਾਂ 'ਚ ਜਾਂਦੇ ਆ। ਇਸ ਕਰਕੇ ਜੇ ਟਿਕਟ ਮਿਲ ਹੀ ਜਾਣੀ ਹੈ ਤੇ ਆਪਣੇ ਵੀਰ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਇਹ ਫਰਕ ਹੈ, ਥੋੜ੍ਹਾ ਸਾਰੇ ਆਪਣਾ ਐਮਐਲਏ ਬਣਾਉਣਗੇ। ਆਪਣੇ ਪਿੰਡ ਦਾ ਵਿਕਾਸ ਤਾਂ ਹੀ ਹੋਣਾ, ਕਿਉਂਕਿ ਵੇਖਿਆ ਹੋਣਾ 4 ਲੱਖ ਲੱਗੇ ਆ, ਨਾ ਕਿ ਜਿੰਦੇ ਲੱਗੇ ਪਏ, ਨਾ ਕੋਈ ਛੱਪੜ ਸਾਫ਼ ਨਾ ਨਾਲਾ ਸਾਫ਼। ਆਪਾਂ ਇਹਨਾਂ ਨੂੰ ਬਣਾਉਣਾ ਜ਼ੋਰ ਲਾ ਕੇ ਤਾਂ ਕਿ ਸਾਡੇ ਪਿੰਡ ਦਾ ਵੀ ਵਿਕਾਸ ਹੋਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਡੋਰੀ ਸਿੱਧਵਾਂ ਵਿੱਚ ਪਹੁੰਚੇ ਹੋ।
ਅੱਜ ਕਿਸਾਨ ਕਾਂਗਰਸ, ਜਿਹੜਾ ਕਿ ਵੱਡੀ ਕਾਂਗਰਸ ਦਾ ਇੱਕ ਅਹਿਮ ਅੰਗ ਆ, ਸਾਰੇ ਦੇਸ਼ ਦੇ ਵਿੱਚ ਅਹਿਮ ਵਿੰਗ ਆ, ਅਹਿਮ ਉਹਦੀ ਭੂਮਿਕਾ ਆ ਹਰ ਇੱਕ ਸਟੇਟ ਦੇ ਵਿੱਚ ਸਰਕਾਰ ਬਣਾਉਣ ਦੀ, ਉਹਦਾ ਜ਼ਿਲ੍ਹਾ ਪ੍ਰਧਾਨ ਜਿਹੜਾ ਆ, ਅੱਜ ਸਰਦਾਰ ਦਲਜੀਤ ਸਿੰਘ ਨੂੰ ਜ਼ਿਲ੍ਹਾ ਪ੍ਰਧਾਨ ਤਰਨਤਾਰਨ ਦਾ ਨਿਯੁਕਤ ਕੀਤਾ ਗਿਆ ਆ। ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਜਿਹੜੇ ਆਲ ਇੰਡੀਆ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਇਹਨਾਂ ਨੂੰ ਮੈਂ ਲੈਟਰ ਦੇਣ ਆਇਆ ਸੀ ਪਿੰਡ। ਤੇ ਉਮੀਦ ਆ ਕਿ ਇਹ ਪਾਰਟੀ ਵਾਸਤੇ 24 ਘੰਟੇ ਤਿਆਰੀ 'ਚ ਰਹਿਣਗੇ, ਪਾਰਟੀ ਵਾਸਤੇ ਮਿਹਨਤ ਕਰਨਗੇ, ਜਿਹੜੀ ਆਉਣ ਵਾਲੀ ਸਰਕਾਰ ਕਾਂਗਰਸ ਦੀ ਬਣੇ ਤੇ ਜਿਹਦੇ ਵਿੱਚ ਅਸੀਂ ਕਿਸਾਨਾਂ ਦੀਆਂ ਮੁਸ਼ਕਲਾਂ ਵੱਧ ਤੋਂ ਵੱਧ ਜਿਹੜੀਆਂ ਅਸੀਂ ਹੱਲ ਕਰਵਾ ਸਕੀਏ।
ਸਰ, ਲੁਧਿਆਣਾ ਜਿਮਨੀ ਚੋਣ ਹੋ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਲੁਧਿਆਣਾ ਜਿਮਨੀ ਚੋਣ ਜਿਹੜੀ ਕਾਂਗਰਸ ਬੜੀ ਸ਼ਾਨ ਨਾਲ ਜਿੱਤੂਗੀ, ਕਿਉਂਕਿ ਕਾਂਗਰਸ ਦਾ ਜਿਹੜਾ ਸਾਡਾ ਉੱਥੇ ਲੀਡਰ ਆ, ਬਹੁਤ ਵੱਡਾ ਲੀਡਰ ਆ, ਸ਼੍ਰੀ ਆਸ਼ੂ ਜੀ, ਜਿਹੜੇ ਮਿਨਿਸਟਰ ਰਹੇ ਨੇ ਫੂਡ ਸਪਲਾਈ ਦੇ, ਤੇ ਉਹਨਾਂ ਨੇ ਬਹੁਤ ਕੰਮ ਉੱਥੇ ਕੀਤੇ ਨੇ। ਤੇ ਲੋਕੀ ਉਦੋਂ ਇੱਕ ਹਨੇਰੀ ਕਰਕੇ ਉਹ ਹਾਰ ਗਏ, ਤੇ ਅੱਜ ਜਿਹੜੇ ਆ ਲੋਕ ਉਹਨਾਂ ਦੇ ਨਾਲ ਨੇ ਤੇ ਭਾਰੀ ਬਹੁਮਤ ਨਾਲ ਜਿਹੜੀ ਉਹ ਕਾਂਗਰਸ ਲੁਧਿਆਣਾ ਸੀਟ ਜਿੱਤੂਗੀ।
ਤਾਂ ਸਰ, ਜਿਸ ਤਰ੍ਹਾਂ ਆਪ ਸਰਕਾਰ ਕਹਿ ਰਹੀ ਹੈ ਕਿ ਨਸ਼ਾ ਮੁਕਤ ਪੰਜਾਬ, ਅਸੀਂ ਦੁਬਾਰਾ ਫਿਰ ਨਸ਼ਾ ਖਤਮ ਕਰਕੇ ਦੁਬਾਰਾ ਫਿਰ ਸੱਤਾ ਦੇ ਵਿੱਚ ਪੰਜਾਬ ਸਰਕਾਰ ਬਣਾਵਾਂਗੇ।
ਨਸ਼ਾ ਖਤਮ ਕਿੱਥੇ ਹੋਇਆ? ਨਸ਼ਾ ਸਾਡੀ ਜਦੋਂ ਸਰਕਾਰ ਸੀ ਉਦੋਂ ਲੱਕ ਟੁੱਟ ਗਿਆ ਸੀ, ਖਤਮ ਤੇ ਉਦੋਂ ਵੀ ਨਹੀਂ ਹੋਇਆ। ਹੁਣ ਤੇ ਆਪਾਂ ਇੱਥੇ ਖਲੋਤੇ ਆਂ ਤੇ ਭਾਵੇਂ ਹੁਣੇ ਮੰਗਾ ਲਈਏ, ਇੱਥੋਂ ਹੀ ਮੰਗਾ ਲਈਏ, ਪੰਡੋਰੀ ਸਿੱਧਵਾਂ ਤੋਂ ਹੀ ਇੱਥੇ ਆ ਜੂ 20 ਮਿੰਟਾਂ 'ਚ। ਕਿਹੜਾ ਪਿੰਡ ਆ ਪੰਜਾਬ ਦਾ ਜਿੱਥੇ ਨਸ਼ਾ ਨਹੀਂ ਵਿਕਦਾ? ਪੰਜਾਬ ਦੇ ਅਸੀਂ ਸਾਰੇ ਜ਼ਿਲ੍ਹਿਆਂ 'ਚ ਜਾਂਦੇ ਆ, ਪਿੰਡਾਂ 'ਚ ਪ੍ਰੋਗਰਾਮ, ਕੋਈ ਰੈਲੀ, ਧਰਨਾ, ਮੁਜ਼ਾਹਰਾ, ਕਈਆਂ ਥਾਵਾਂ ਤੇ ਜਾਈਦਾ। ਦੁਆਬੇ ਚੱਲ ਜਾਓ, ਮਾਲਵੇ ਚੱਲ ਜਾਓ, ਮਾਝੇ 'ਚ ਤੇ ਹੈਗੇ ਹੀ ਹੈਗੇ ਆ। ਕੋਈ ਐਸਾ ਪਿੰਡ ਨਹੀਂ ਪੰਜਾਬ ਦਾ ਜਿੱਥੇ ਨਸ਼ਾ ਨਹੀਂ ਮਿਲਦਾ ਤੇ ਜਿੱਥੇ ਨਸ਼ੇ ਕਰਕੇ ਮੌਤਾਂ ਨਹੀਂ ਹੋ ਰਹੀਆਂ।
ਸਰ, ਉਹਨਾਂ ਵੱਲੋਂ ਵੱਡਾ ਦਾਅਵਾ ਕੀਤਾ ਜਾ ਰਿਹਾ ਕਿ ਅਸੀਂ ਤਸਕਰਾਂ ਦੇ ਜਿਹੜੇ ਘਰ ਢਾਹ ਰਹੇ ਹਾਂ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੋਈ ਘਰ ਨਹੀਂ, ਕਿਸੇ ਵੱਡੇ ਜਿਹੜੇ ਤਸਕਰ ਨੇ, ਜਿਸ ਤਰ੍ਹਾਂ ਉਹ ਜਿਹੜੀ ਲੇਡੀ ਕਾਂਸਟੇਬਲ ਆ ਚਿੱਟਾ ਕੁਈਨ, ਉਹਦੇ ਘਰ ਨੂੰ ਕਿਸੇ ਨੇ ਉਹਦੀ ਇੱਟ ਵੀ ਨਹੀਂ ਪੁੱਟੀ, ਉਹਦੀ ਕੋਠੀ ਜਿਉਂਦੀ ਤਿਉਂ ਖੜੀ ਆ। ਜਿਹੜੇ ਕੋਈ ਗਰੀਬ ਨੇ ਨਿੱਕੇ ਮੋਟੇ, ਕੋਈ ਗੋਲੀ ਵੇਚਣ ਵਾਲਾ, ਉਹਨਾਂ ਦੀ ਕੋਈ ਕੰਧ ਕੁੰਧ ਢਾਹ ਦਿੰਦੇ ਜਾਂ ਕੋਈ ਡੰਗਰਾਂ ਵਾਲਾ ਬਰਾਂਡਾ ਮਾੜਾ ਮੋਟਾ ਢਾਹ ਦਿੰਦੇ ਆ। ਤਕੜੇ ਮਗਰਮੱਛ ਨੂੰ ਇਹ ਸਰਕਾਰ ਹੱਥ ਨਹੀਂ ਪਾਉਂਦੀ, ਤਕੜੇ ਮਗਰਮੱਛਾਂ ਨਾਲ ਇਹ ਸਰਕਾਰ ਰਲੀ ਹੋਈ ਆ।